ਜਿਹੜਾ ਪ੍ਰੋਗਰਾਮ ਸੀਗਾ, ਜਿਹੜਾ ਡਿਸਟ੍ਰਿਕਟ 'ਚ ਰੱਖਿਆ ਗਿਆ ਸੀਗਾ, ਸਾਈਕਲ ਰੈਲੀ ਰੱਖੀ ਗਈ ਸੀ, ਜਿਹੜੀ ਕੀ ਹੈ ਯੁੱਧ ਨਸ਼ਿਆਂ ਵਿਰੁੱਧ।
Audio Jungle.
ਇਹਦੇ ਵਿੱਚ ਅੱਜ ਅਸੀਂ ਬੱਚੇ ਬੁਲਾਏ ਸੀ, ਜਿਹੜੇ 200-250 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਔਰ ਬੱਚੇ ਬੜੇ ਖੁਸ਼ ਸੀਗੇ। ਟੋਟਲ 6 ਕਿਲੋਮੀਟਰ ਦੀ ਰੈਲੀ ਸੀ।
Audio Jungle.
ਬਾਈ ਡੇ ਕਾਫੀ ਲੋਕੀ ਜੁੜ ਰਹੇ ਆ। ਸਾਡੇ ਕੋਲ ਵੀ ਬੜੇ ਅੱਗੇ ਲੋਕੀ ਕੰਪਲੇਂਟਾਂ ਲੈ ਕੇ ਨਹੀਂ ਆਉਂਦੇ ਸੀ, ਹੁਣ ਲੋਕ ਆ ਰਹੇ ਆ।
Audio Jungle.
Programme ਸੀ। ਅੱਜ ਜਿਹੜਾ ਪ੍ਰੋਗਰਾਮ ਸੀਗਾ, ਜਿਹੜਾ ਡਿਸਟ੍ਰਿਕਟ 'ਚ ਰੱਖਿਆ ਗਿਆ ਸੀਗਾ, ਸਾਈਕਲ ਰੈਲੀ ਰੱਖੀ ਗਈ ਸੀ, ਜਿਹੜੀ ਕੀ ਹੈ ਯੁੱਧ ਨਸ਼ਿਆਂ ਵਿਰੁੱਧ, ਜਿਹੜੀ ਪੰਜਾਬ ਸਰਕਾਰ ਨੇ ਇੱਕ ਬਹੁਤ ਹੀ ਇਸ ਨੂੰ ਗੰਭੀਰਤਾ ਨੂੰ ਲੈ ਕੇ ਪੂਰੇ ਪੰਜਾਬ 'ਚ ਵੱਖ-ਵੱਖ ਇਦਾਂ ਦੇ ਪ੍ਰੋਗਰਾਮ ਚੱਲ ਰਹੇ ਆ। ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਦੀ ਦੇ ਆਪਣਾ ਉਹਨਾਂ ਦੇ ਸੁਪਰਵਿਜ਼ਨ ਦੇ ਹੇਠ। ਤੇ ਇਹਦੇ ਵਿੱਚ ਅੱਜ ਅਸੀਂ ਬੱਚੇ ਬੁਲਾਏ ਸੀ, ਜਿਹੜੇ 200-250 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਔਰ ਬੱਚੇ ਬੜੇ ਖੁਸ਼ ਸੀਗੇ ਵੀ ਇਦਾਂ ਦੇ ਪ੍ਰੋਗਰਾਮ ਹੁੰਦੇ ਰਹਿਣ। ਬਾਅਦ ਚ ਵੀ ਸਾਨੂੰ ਕਿਹਾ ਗਿਆ ਵੀ ਮਹੀਨੇ 'ਚ ਇਦਾਂ ਦਾ ਇੱਕ ਅੱਧਾ ਬੱਚਿਆਂ ਨਾਲ ਪ੍ਰੋਗਰਾਮ ਹੋਵੇ, ਤਾਂ ਕਿ ਅਵੇਅਰਨੈਸ ਆਵੇ ਹੈਲਥ ਦੀ, ਜ਼ਿਆਦਾ ਫਿਟਨੈਸ ਦੀ ਅਵੇਅਰਨੈਸ ਆਵੇ ਤੇ ਨਸ਼ਿਆਂ ਤੋਂ ਬੱਚੇ ਦੂਰ ਰਹਿਣ। ਇਸ ਕਰਕੇ ਇਹ ਜਿਹੜੀ ਰੈਲੀ ਸੀਗੀ, ਟੋਟਲ 6 ਕਿਲੋਮੀਟਰ ਦੀ ਰੈਲੀ ਸੀ, ਜਿਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਸਾਰੇ ਐਸਐਚਓ, ਜੀਓਜ਼ ਔਰ ਮੀਡੀਆ ਦੇ ਜਿੰਨੇ ਵੀ ਪੱਤਰਕਾਰ ਭਰਾ ਨੇ, ਉਹਨਾਂ ਨੇ ਇਸ ਹਿੱਸਾ ਲਿੱਤਾ ਤੇ ਬੜਾ ਅੱਛਾ ਪ੍ਰੋਗਰਾਮ ਰਿਹਾ।
ਕਿੰਨਾ ਕੁ ਰਿਸਪੌਂਸ ਮਿਲਿਆ ਸਰ ਉਹਦਾ?
ਰਿਸਪੌਂਸ ਹੁਣ ਕਾਫੀ ਅੱਛਾ ਆ ਰਿਹਾ, ਡੇ ਬਾਈ ਡੇ ਕਾਫੀ ਲੋਕੀ ਜੁੜ ਰਹੇ ਆ। ਸਾਡੇ ਕੋਲ ਵੀ ਬੜੇ ਅੱਗੇ ਲੋਕੀ ਕੰਪਲੇਂਟਾਂ ਲੈ ਕੇ ਨਹੀਂ ਆਉਂਦੇ ਸੀ, ਹੁਣ ਲੋਕ ਆ ਰਹੇ ਆ। ਕੁਝ ਲੋਕ ਨਸ਼ਾ ਛੱਡਣਾ ਚਾਹੁੰਦੇ ਆ, ਪਰ ਮੈਂ ਹਰੇਕ ਨੂੰ ਆਪਣੇ ਸਾਰੇ ਅਫਸਰ ਵੱਲੋਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਉਹ welcome ਹੈ, ਸਾਡੇ ਐਸਐਚਓ ਨੂੰ, ਜੀਓਜ਼ ਨੂੰ ਜਾਂ ਮੈਨੂੰ ਸਿੱਧਾ ਆ ਕੇ ਮਿਲ ਸਕਦਾ, ਤਾਂ ਕਿ ਅਸੀਂ ਉਹਨਾਂ ਨੂੰ ਜਿਹੜਾ ਨਸ਼ਾ ਕਰ ਰਹੇ ਆ, ਉਹਨਾਂ ਨੂੰ ਅਸੀਂ ਐਡਮਿਟ ਕਰਾਈਏ, ਤਾਂ ਕਿ ਉਹ ਆਪਣਾ ਜੀਵਨ ਵਧੀਆ ਬਣਾ ਸਕਣ।